ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਖਨੋਰੀ ਬਾਰਡਰ ਤੇ ਜਿੱਥੇ ਪਿਛਲੇ 18 ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਔਰ ਅਸੀਂ ਉਹਨਾਂ ਨੂੰ ਵੀ ਮਿਲੇ ਹਾਂ ਬਹੁਤ ਕਮਜ਼ੋਰ ਹੋਏ ਹੋਏ ਨੇ ਲੇਕਿਨ ਮਨੋਬਲ ਬਹੁਤ ਸਟਰੋਂਗ ਹੈ ਅੱਜ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਹੋਏ ਨੇ ਤੁਸੀਂ ਦੇਖ ਸਕਦੇ ਪਿੱਛੇ ਸਾਰੇ ਕਿਸਾਨਾਂ ਦੇ ਪਿੰਡੋਂ ਪਿੰਡਾਂ ਚੋਂ ਬਹੁਤ ਵੱਡੇ ਪੱਦਰ ਦੇ ਉੱਤੇ ਸਾਰੇ ਜਨਤਾ ਪਹੁੰਚੀ ਹੋਈ ਆ ਖੇਤ ਮਜ਼ਦੂਰ ਪਹੁੰਚੇ ਹੋਏ ਨੇ ਹਰ ਵਰਗ ਦੇ ਲੋਕ ਪਹੁੰਚੇ ਟਰਾਲੀਆਂ ਲਗਾਤਾਰ ਇਹ ਤਾਂ ਹੁਣ ਚਲੋ 10 11 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਲੇਕਿਨ ਜਿਹੜਾ ਇਹ ਭੁਖੜਤਾਲ ਵਾਲਾ ਮਸਲਾ ਹੈ ਇਹ ਬਹੁਤ ਇੰਪੋਰਟੈਂਟ ਹੈ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਦਾਂ ਦਾ ਅਣਮਨੁੱਖੀ ਰਵਈਆ ਸ਼ਾਇਦ ਸਾਡੇ ਨਾਲ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਠੀਕ ਹੈ ਸਾਡੇ ਤੇ ਤਸ਼ੱਦਦ ਕਰਦੇ ਸੀ ਫਿਜ਼ੀਕਲ ਟੌਰਚਰ ਕਰਦੇ ਸੀਗੇ ਫਿਜ਼ੀਕਲ ਐਲੀਮੀਨੇਸ਼ਨ ਯਾਨੀ ਕਿ ਜਸਮਾਨੀ ਤੌਰ ਤੇ ਇੱਕ ਕਿਸਮ ਦਾ ਅਤਵਾਦ ਚੜਾਇਆ ਜਾਂਦਾ ਸੀਗਾ ਉਤੋਂ ਪਹਿਲਾਂ ਮੁਗਲਾਂ ਨੇ ਉਹ ਵੀ ਕਰਦੇ ਸੀ ਸਾਡੇ ਨਾਲ ਕੱਲੂ ਕਰੇ ਹੋਏ ਬਹੁਤ ਕੁਝ ਹੋਇਆ ਇਹ ਕੀਤਾ ਬਗਾਨਿਆਂ ਨੇ ਲੇਕਿਨ ਇਹ ਜਿਹੜੇ ਹੁਣ ਨਾ ਜਿਨ੍ਹਾਂ ਨੂੰ ਅਸੀਂ ਆਪਣਾ ਕਹਿੰਦੇ ਆ ਚਾਹੇ ਉਹ ਸਾਡੀ ਦਿੱਲੀ ਵਾਲੀ ਸਰਕਾਰ ਹੈ ਬੀਜੇਪੀ ਦੇ ਉਹਨੂੰ ਕਹਿੰਦੇ ਇਹ ਸਾਡੀ ਸਰਕਾਰ ਹੈ ਜੀ ਆਹ ਚਾਹੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਹ ਅਸੀਂ ਆਪ ਚੁਣੇ ਇਹਨਾਂ ਨੇ ਚੁਣੀ ਸਾਡੇ ਨੇ 92 ਬੋਟ ਹਵਾ ਚੋਂ ਤੋਂ ਵੋਟਾਂ ਪੈ ਕੇ ਆ ਨਿਗੇ ਲੇਕਿਨ ਉਹਨਾਂ ਨੂੰ ਕੋਈ ਕੰਸਰਨ ਨਹੀਂਗਾ ਉਹਨਾਂ ਨੂੰ ਕੋਈ ਸਰੋਕਾਰ ਨਹੀਂਗਾ ਕਿ ਕੋ ਬੰਦਾ ਮਰ ਗਿਆ ਵਾ ਕੋ ਜੀ ਗਿਆ ਵਾ ਕੋਈ ਲੰਮਾ ਪਿਆ ਕੋ ਟਰਾਲੀਆਂ ਚ ਬੈਠਾ ਕੋ ਠੰਡ ਚ ਬੈਠਾ ਕੋਈ ਸਰੋਕਾਰ ਨਹੀਂਗਾ ਮੈਨੂੰ ਇਹੀ ਗੱਲ ਗੁਰੂ ਨਾਨਕ ਸਾਹਿਬ ਦੇ ਉਹ ਕਥਨ ਚੇਤੇ ਆਉਂਦੇ ਨੇ ਕਿ ਐਤੀ ਮਾਰ ਪਈ ਕੁਰਲਾਣੇ ਤੈਂ ਕਿ ਦਰਦਨਾ ਆਇਆ ਜਦੋਂ ਬਾਬਰ ਨੇ ਹਮਲਾ ਕੀਤਾ ਨਾ 1521 ਦੇ ਵਿੱਚ ਤੀਸਰੀ ਵਾਰ ਪੰਜਾਬ ਆਣ ਕੇ ਐਲਾਨਾਬਾਦ ਅਹਿਮਦਾਬਾਦ ਅਹਿਮਦਾਬਾਦ ਸ਼ਹਿਰ ਵਿੱਚ ਬਹੁਤ ਤਸ਼ੱਦਦ ਹੋਇਆ ਇਤਿਹਾਸ ਰਿਕਾਰਡਡ ਆ ਸਾਰਾ ਔਰਤਾ ਨਾ ਬੱਚਾ ਨਾ ਬਹੁਤ ਜ਼ੁਲਮਟਾ ਆਇਆ ਤੇ ਗੁਰੂ ਨਾਨਕ ਸਾਹਿਬ ਨੇ ਫੇ ਲਾਮਾ ਦਿੱਤਾ ਉਸ ਵਲੇ ਦੇ ਹਾਕਮ ਨੂੰ ਅੱਜ ਉਹੀ ਸਾਡਾ ਲਾਮਾ ਭਗਵੰਤ ਮਾਨ ਨੂੰ ਤੇ ਆ ਅੱਜ ਜੀ ਕੇਂਦਰ ਸਰਕਾਰ ਨੂੰ ਆ ਕਿ ਯਾਰੋ ਤੁਹਾਨੂੰ ਕੋਈ ਦੁੱਖ ਹੀ ਨਹੀਂ ਆਉਂਦਾ ਤੁਹਾਨੂੰ ਤੁਹਾਡੇ ਅੰਦਰ ਕੋਈ ਦਿਲ ਨਹੀਂ ਧੜਕਦਾ ਅਗਰ ਇਹੀ ਅਣਛਣ ਕੋਈ ਤਕਲੀਫ ਤੁਹਾਡਾ ਬੱਚਾ ਸਹਿੰਦਾ ਹੁੰਦਾ ਜਾਂ ਤੁਹਾਡੇ ਪਰਿਵਾਰ ਦਾ ਮੈਂਬਰ ਆਉਂਦਾ ਤਾਂ ਤੁਸੀਂ ਕੀ ਇਹੀ ਰਵਈਆ ਅਖਤਿਆਰ ਕਰਦੇ ਔਰ ਇਹਨਾਂ ਦੀਆਂ ਮੰਗਾਂ ਪੰਜਾਬ ਦੇ ਜਿਹੜੀਆਂ ਕਿਸਾਨ ਜਿੱਥੇ ਬੰਦੀਆਂ ਚਾਹੇ ਸ਼ੰਭੂ ਬਾਰਡਰ ਰਿਆ ਚਾਹੇ ਖਨੌਰੀ ਆ ਤੇ ਚਾਹੇ ਉਹ ਐਸਕੇਐਮ ਦਾ ਅੰਦੋਲਨ ਰਿਆ ਇਨਾਂ ਦੀਆਂ ਮੰਗਾਂ ਕੀ ਨੇ ਇਹ ਇਕੱਲੇ ਪੰਜਾਬ ਦੀ ਲਈ ਨਹੀਂ ਲੜ ਰਹੇ ਪੰਜਾਬ 'ਚ ਤਾਂ ਫਿਰ ਵੀ ਐਮਐਸਪੀ ਕੁਝ ਫਸਲਾਂ ਤੇ ਮਿਲਦੀ ਆ ਸਾਨੂੰ ਹਾਲਾਂਕਿ ਪਿਛਲੀ ਸਰਕਾਰ ਆ ਝੋਨੇ ਦੀ ਫਸਲ 'ਚ ਬਹੁਤ ਵੱਡੀ ਲੁੱਟ ਹੋਈ ਆ ਸਰਕਾਰੀ ਏਜੰਸੀਆਂ ਨੇ ਮਿਲ ਕੇ ਨਾਲ ਲੁੱਟ ਕਰਾਈ ਆ ਇਹਦੇ ਮੈਂ ਇੱਕ علیحد੍ਹਾ ਚਿੱਠੀ ਲਿਖੂਗਾ ਪ੍ਰਾਈਮ ਮਿਨਿਸਟਰ ਨੂੰ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਕਿਉਂਕਿ ਜਿਹੜਾ 185 ਲੱਖ ਟਨ ਆਇਆ ਏ 43000 ਕਰੋੜ ਰੁਪਏ 'ਚੋਂ 10% ਵੀ ਜੇ ਸਾਡੀ ਐਮਐਸਪੀ ਘਟ ਮੀਡੀ ਜਿਹੜੀ ਕਿ ਵੱਧ ਕੱਟਿਆ ਗਿਆ ਤਾਂ 5000 ਕਰੋੜ ਰੁਪਏ ਦਾ ਇਹਨਾਂ ਜ਼ਿਮੀਂਦਾਰਾਂ ਦਾ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਪੈਸਾ ਲੁੱਟਿਆ ਗਿਆ ਆਪਾਂ ਇਹ ਸਾਰੀਆਂ ਮੰਗਾਂ ਕਿਹਨਾਂ ਦੀਆਂ ਨੇ ਇਹ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਨੇ ਜਿਹੜਾ ਸਾਡਾ ਗੁਰੂ ਸਾਹਿਬਾਨ ਸਿਖਾ ਕੇ ਗਏ ਨਾ ਕਿ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਇਹ ਉਹਦੀ ਲੜਾਈ ਆ ਇਹ ਕੋਈ ਡੱਲੇਵਾਲ ਸਾਹਿਬ ਕੱਲਿਆਂ ਦੀ ਲੜਾਈ ਨਹੀਂਗੀ ਇਸ ਲਈ ਮੈਂ ਦੋਨਾਂ ਸਰਕਾਰਾਂ ਦੀ ਸਖਤ ਸ਼ਬਦਾਂ 'ਚ ਨਖੇਦੀ ਕਰਦਾ ਭਗਵੰਤ ਮਾਨ ਨੂੰ ਕਹਿੰਦਾ ਕੋਈ ਥੋੜੀ ਬਹੁਤੀ ਸ਼ਰਮ ਕਰ ਲੈ ਇੱਕ ਆਦਮੀ ਬਜ਼ੁਰਗ ਜਿਹੜਾ ਕੈਂਸਰ ਪੀੜਤ ਆ ਉਹ 18 ਦਿਨ ਤੋਂ ਭੁੱਖਾ ਵਾ ਤੇ ਤੁਸੀਂ ਸਰਕਾਰੀ ਜਹਾਜ਼ਾਂ 'ਚ ਤੇ ਆ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਚੁਟਕਲੇ ਸੁਣਾਉਂਦੇ ਫਿਰਦੇ ਲੋਕਾਂ ਨੂੰ ਉਹਨਾਂ ਦੇ ਦਿਲ 'ਤੇ ਕੀ ਬੀਤਦਾ ਹੋਊਗਾ ਇੱਥੇ ਪਹੁੰਚੋ ਔਰ ਇਹਨਾਂ ਨਾਲ ਗੱਲ ਕਰੋ ਇਹ ਲੜਾਈ ਕੱਲੇ ਇਹਨਾਂ ਦੀ ਨਹੀਂ ਇਹ ਪੰਜਾਬ ਦੇ ਲੋਕਾਂ ਦੀ ਪੰਜਾਬ ਸਰਕਾਰ ਨੂੰ ਲੜਾਈ ਲੜਨੀ ਚਾਹੀਦੀ ਸੀ ਤੁਹਾਡਾ ਫਰਜ਼ ਬਣਦਾ ਤੁਸੀਂ ਇਹਨਾਂ ਦੀ ਲੜਾਈ ਚੱਕ ਕੇ ਲੈ ਕੇ ਆਪਣੇ 92 ਆ ਦਾ ਟੋਲਾ ਲੈ ਕੇ ਉੱਥੇ ਪ੍ਰਾਈਮ ਮਿਨਿਸਟਰ ਦੇ ਬਾਹਰ ਜਾ ਕੇ ਧਰਨਾ ਮਾਰਦੇ ਜੋ ਗੱਲ ਨਾਲ ਸੁਣਦੇ ਪਰ ਇੱਥੇ ਕੋਈ ਪੁੱਛਣ ਵਾਲਾ ਨਹੀਂਗਾ ਸੋ ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਆਪਣੇ ਆਪਣੇ ਤਰੀਕੇ ਨਾਲ ਇਸ ਅੰਦੋਲਨ ਦੀ ਮਦਦ ਕਰੋ ਜਿੱਥੇ ਵੀ ਤੁਸੀਂ ਬੈਠੇ ਹੋ ਚਾਹੇ ਤੁਸੀਂ ਅਰਦਾਸ ਨਾਲ ਕਰ ਸਕਦੇ ਮਦਦ ਇੱਥੇ ਪਹੁੰਚ ਕੇ ਕਰ ਸਕਦੇ ਹੋ ਆਰਥਿਕ ਤੌਰ ਦੇ ਉੱਤੇ ਇਹਨਾਂ ਦੀ ਸਪੋਰਟ ਕਰੋ ਤੁਸੀਂ ਦੇਖ ਸਕਦੇ ਏਨੇ ਠੰਡੇ ਰੁੱਤ ਦੇ ਵਿੱਚ ਇਹ ਟਰਾਲੀਆਂ ਦੇ ਵਿੱਚ ਬੈਠੇ ਨੇ ਭੁੱਖੇ ਤੇ ਹਾਈ ਵੀ ਕਹਿ ਸਕਦੇ ਆ ਮੌਸਮ ਬਹੁਤ ਕੜਕ ਦੀ ਸਖਤ ਠੰਡ ਦਾ ਮੌਸਮ ਆ ਇਹਨਾਂ ਮੌਸਮਾਂ ਦੇ ਵਿੱਚ ਇੱਥੇ ਬੈਠ ਕੇ ਲੜਾਈ ਲੜਨੀ ਸੌਖੀ ਨਹੀਂਗੀ ਮੈਂ ਤਾਂ ਇਹਨਾਂ ਦੇ ਜਜ਼ਬੇ ਨੂੰ ਸਲੂਟ ਕਰਦਾ ਮੈਂ ਮਿਲਿਆ ਸੀ ਦੱਲੇਵਾਲ ਸਾਹਿਬ ਨੂੰ ਉਹਨਾਂ ਦੇ ਕੰਨ ਚ ਇਹੀ ਕਿਹਾ ਜਾਦਾ ਗੱਲ ਨਹੀਂ ਕਰਨ ਦੀ ਲੋੜ એનર્ਜੀ ਖਰਾਬ ਹੁੰਦੀ ਉਹਨਾਂ ਦੀ ਇਹ ਕਿਹਾ ਕਿ ਅਸੀਂ ਤੁਹਾਨੂੰ ਤੁਹਾਡੇ ਲਈ ਸਾਡੀਆਂ ਅਰਦਾਸਾਂ ਨੇ ਔਰ ਤੁਹਾਡੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਆਂ ਔਰ ਇਹੀ ਅਰਦਾਸ ਕਰਦੇ ਆ ਕਿ ਅੰਦੋਲਨ ਕਾਮਯਾਬ ਹੋਵੇ ਮੈਂ ਬਤੌਰ ਪ੍ਰੈਜ਼ੀਡੈਂਟ 올 ਇੰਡੀਆ ਕਿਸਾਨ ਵਿੰਗ ਕਾਂਗਰਸ ਦਾ ਔਰ ਮੇਰੇ ਨਾਲ ਬੈਠੇ ਨੇ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਸਾਡੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਡੇ ਆਫਿਸ ਬੀਅਰਸ ਪਹੁੰਚੇ ਨੇ ਤੇ ਸਾਡੇ ਸਭ ਦੀ ਇਹ ਅਰਦਾਸ ਆ ਕਿ ਇਹ ਕੰਦੋਲਨ ਕਾਮਯਾਬ ਹੋਵੇ ਤੇ ਇਹ ਜਿਹੜੀਆਂ ਜ਼ਾਲਮ ਸਰਕਾਰਾਂ ਨੇ ਇਹ ਇੱਥੇ ਪਹੁੰਚ ਕੇ ਗੱਲਬਾਤ ਰਹੀਂ ਮੰਗਾ ਮੰਨ ਕੇ ਇਹਨਾਂ ਦੀ ਜਿਹੜੀ ਭੁਖੜ ਹਟਾਲ ਆ ਉਹਨੂੰ ਸਮਾਪਤ ਕਰਨ ਦਾ ਉਪਰਾਲਾ ਕਰਨ ਚੰਗੇ ਤਰੀਕੇ ਨਾਲ ਚੁੱਕਣ ਦੀ ਕੋਸ਼ਿਸ਼ ਕਰਨਗੇ ਤਾਂ ਹੋਰ ਕਤਲੋਗਰਤ ਹੋਵੇਗੀ ਖਰਾਬ ਹੋਵੇਗਾ ਮਾਹੌਲ ਅਗਰ ਇਹਨਾਂ ਨੂੰ ਕੁਝ ਹੋ ਗਿਆ ਤੇ ਤਾਂ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਪੋਜੀਸ਼ਨ ਆਵੇਗੀ ਤਾਂ ਉਹ ਜਿਹੜਾ ਜ਼ਿੰਮੇਵਾਰੀ ਆ ਉਹ ਦੋਨਾਂ ਕੇਂਦਰ ਤੇ ਪੰਜਾਬ ਸਰਕਾਰ ਦੀ ਹੋਵੇ ਸੋ ਸਾਨੂੰ ਅੰਤ ਵਿੱਚ ਇਹੀ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਬੇਗਾਨੇ ਜਿਹੜੇ ਸੀਗੇ ਹਾਕਮ ਜਦੋਂ ਉਹ ਕੁੱਟਦੇ ਮਾਰਦੇ ਸੀਗੇ ਤਾਂ ਸਾਨੂੰ ਦੁੱਖ ਜ਼ਰੂਰ ਲੱਗਦਾ ਸੀਗਾ ਲੇਕਿਨ ਫਿਰ ਵੀ ਅਸੀਂ ਲੜਦੇ ਸੀਗੇ ਕਿਉਂਕਿ ਇਹ ਸਮਝਦੇ ਸੀ ਕਿ ਤਾਂ ਬਾਹਰ ਲੈਨੇ ਲੇਕਿਨ ਜਦੋਂ ਆਪਣੇ ਕੁੱਟਦੇ ਮਾਰਦੇ ਨੇ ਇਹਦਾ ਇਹਦੀ ਛਰੀਟ ਵੀ ਜਿਹੜੀ ਉਹਦਾ ਜ਼ਿਆਦਾ ਦੁੱਖ ਲੱਗਦਾ ਅੰਤ 'ਚ ਇੱਕ ਗੱਲ ਸਮਝੋ ਪੰਜਾਬ ਦੇ ਲੋਕੋ ਪਹਿਲਾਂ ਪੰਜਾਬ ਨੂੰ ਤਬਾਹ ਕੀਤਾ ਗਿਆ ਥਰੂ ਫਿਜ਼ੀਕਲ ਇਲੀਮੀਨੇਸ਼ਨ ਜਸਵਾਨੀ ਤੌਰ ਤੇ ਅਤਵਾਦ ਸਾਡੇ ਤੇ ਝੜਾ ਕੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ ਖਤਮ ਕਰਨ ਦੀ ਕੀਤੀ ਗਈ ਕੌਮ ਨੂੰ ਫਿਰ ਨਸ਼ਿਆਂ ਦਾ ਦੌਰ ਚੱਲਿਆ ਹੋਇਆ ਵਾ ਹੁਣ ਕੀ ਹੋ ਰਿਹਾ ਕਿ ਹੁਣ ਇਹ ਸਰਕਾਰਾਂ ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਰਹੀਆਂ ਨੇ ਇਕਨੋਮਿਕ ਟੈਰਰਿਜ਼ਮ ਸਲੈਪ ਕਰ ਰਹੀਆਂ ਸਾਡੇ ਤੇ ਜਦੋਂ ਸਾਨੂੰ ਭਾਅ ਨਹੀਂ ਠੀਕ ਜਿਨਾ ਸਾਡੀ ਕੋਈ ਗੱਲ ਨਹੀਂ ਮੰਨਣੀ ਸਾਡਾ 5000 ਕਰੋੜ ਦਾ ਹੋਰ ਲੁੱਟ ਕਰ ਜਾਣੀ ਜਾਂ ਸਾਡੇ ਪੰਜਾਬ ਦੇ ਪਾਣੀਆਂ ਨੂੰ ਲੁੱਟ ਕਰ ਜਾਣੇ ਇਹ ਬੜੇ ਇੰਪੋਰਟੈਂਟ ਵਾਈਟਲ ਇਸ਼ੂਜ਼ ਨੇ ਔਰ ਦੁੱਖ ਇਹ ਹੈ ਕਿ ਅੱਜ ਪੰਜਾਬ ਦੀ ਰਾਜਨੀਤੀ ਕੋਈ ਬਿੱਟੂ ਬਨਾਮ ਕੋਈ ਬਿਆਨ ਦੇ ਦਿੰਦਾ ਬਿੱਟੂ ਕਹੇ ਜੀ ਇਹ ਫਲਾਨੇ ਨੇ ਆਹ ਗੱਲ ਕੀਤੀ ਟੀਚਰਾਂ ਤੇ ਉਤਰੀ ਹੋਈ ਆ ਭਗਵੰਤ ਮਾਨ ਕੁਝ ਛੋਟੇ ਮੋਟੇ ਚੁਟਕਲੇ ਸੁਣਾ ਰਿਹਾ ਵਾ ਜਦ ਕਿ ਅਸਲ ਇਸ਼ੂਸ ਪੰਜਾਬ ਦੇ ਐਗਰੀਰੀਅਨ ਇਕਨੋਮੀ ਪੰਜਾਬ ਦੀ ਖੇਤੀ ਦੀ ਆਰਥਿਕਤਾ ਨੂੰ ਸਹੀ ਦਿਸ਼ਾ ਚ ਲੈ ਕੇ ਜਾਣਾ ਪੰਜਾਬ ਚ ਨਸ਼ਿਆਂ ਦਾ ਮਸਲਾ ਪੰਜਾਬ ਦਾ ਧਰਤੀ ਥੱਲੇ ਦਾ ਪਾਣੀ ਮੁੱਕ ਵੀ ਰਿਹਾ ਤੇ ਗੰਦਲਾਟ ਪੋਇਜ਼ਨਸ ਵੀ ਹੋ ਰਿਹਾ ਜਿਹੜਾ ਮਾਲਵੇ ਦੀ ਧਰਤੀ ਤੇ ਪੀਣ ਵਾਲੇ ਪਾਣੀ ਨੂੰ ਵਰਤਿਆ ਜਾਂਦਾ ਵਾ ਗੈਰ ਪੰਜਾਬੀਆਂ ਦਾ ਪੰਜਾਬ ਚ ਇੱਡੇ ਵੱਡੇ ਪੱਦਰ ਤੇ ਆ ਜਾਣਾ ਬਿਨਾਂ ਕਿਸੇ ਕਾਨੂੰਨ ਤੋਂ ਮੈਂ ਜੋ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਉਹਦੇ ਚ ਮੈਂ ਮੰਗ ਕੀਤੀ ਆ ਵਿਧਾਨ ਸਭਾ ਚ ਦਿੱਤਾ ਹੋਇਆ ਡੇਟ ਪੌਣੇ 2 ਸਾਲ ਹੋ ਗਏ ਨੇ 2 ਸਾਲ ਹੀ ਹੋ ਜਾਣੇ ਜਨਵਰੀ ਚ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉੱਤਰਾਖੰਡ ਜਿੱਥੇ ਹੁਣ ਭਾਜਪਾ ਨੇ ਲੇਟੈਸਟ ਲਾ ਬਣਾਇਆ ਇੱਕ ਕਾਨੂੰਨ ਬਣਾਇਆ ਜਾਵੇ ਪੰਜਾਬ ਚ ਜਿਹੜਾ ਵੀ ਬਾਹਰੋਂ ਆਣ ਕੇ ਸਾਡੇ ਪੰਜਾਬ ਚ ਵਸਣਾ ਚਾਹੁੰਦਾ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇ ਬਿਨਾਂ ਸ਼ਰਤ ਤੋਂ ਕਿਸੇ ਨੂੰ ਇੱਥੇ ਆਉਣ ਦੀ ਇਜਾਜ਼ਤ ਨਾ ਮੈਂ ਕਿਸੇ ਦੇ ਖਿਲਾਫ ਨਹੀਂਗਾ ਜਿਵੇਂ ਜੇ ਹਿਮਾਚਲ ਲਾ ਬਣਾ ਸਕਦਾ ਤੇ ਇੱਥੇ ਪੰਜਾਬ ਦੇ ਵਿੱਚ ਵੀ ਲਾ ਬਣ ਸਕਦਾ ਕੁਝ ਲੋਕ ਕਹਿੰਦੇ ਸਾਡੇ ਬੱਚੇ ਵੀ ਵਿਦੇਸ਼ਾਂ ਜਾਂਦੇ ਨੇ ਤੇ ਕੀ ਮੈਂ ਪੁੱਛਣਾ ਚਾਹੁੰਦਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਤੁਹਾਨੂੰ ਬਿਨਾ ਕਾਨੂੰਨ ਤੋਂ ਬਿਨਾ ਸ਼ਰਤਾ ਪੂਰੀਆਂ ਕੀਤੇ ਇਜਾਜ਼ਤ ਦੇ ਜਾਂਦੀ ਹੈ ਉੱਥੇ ਇਹ ਸਾਰੇ ਮਸਲੇ ਨੇ ਪੰਜਾਬ ਦੇ ਜਿਹਦੇ ਕਰਕੇ ਸਾਡੇ ਪੰਜਾਬ ਦੇ ਨੌਜਵਾਨ ਹਤਾਸ਼ ਹੋ ਕੇ ਆ ਜਦੋਂ ਖੇਤੀ ਖਤਮ ਹੋ ਗਈ ਫੇਲ ਹੋ ਗਈ ਲੱਭਣਾ ਕੁਝ ਨਹੀਂ ਘੱਟਾ ਉਹ ਵਿਦੇਸ਼ਾਂ ਵਿੱਚ ਜਾ ਰਹੇ ਨੇ ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਦੀ ਸਿਆਸਤ ਕੇਂਦਰਿਤ ਹੋਣੀ ਚਾਹੀਦੀ ਨਾ ਕਿ ਆ ਛੋਟੀਆਂ-ਛੋਟੀਆਂ ਗਾੜੀ ਗਲੋਚ ਟਿੱਚਰਾਂ ਤੇ ਚੁਟਕਲੇ ਇਹ ਪੰਜਾਬ ਦੇ ਮੁੱਦੇ ਨਹੀਂਗੇ ਇੱਕ ਵਾਰ ਫਿਰ ਮੈਂ ਅੱਜ ਜਿੰਨੇ ਸਾਡੇ ਸਤਿਕਾਰਯੋਗ ਭਰਾ ਬੈਠੇ ਨੇ ਸਭ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਇੱਥੇ ਟਰਾਲੀਆਂ 'ਚ ਬੈਠੇ ਅੰਦੋਲਨ 'ਚ ਬੈਠੇ ਤੁਹਾਡਾ ਸਭ ਨੂੰ ਬਹੁਤ ਬਹੁਤ ਸ਼ੁਕਰੀਆ ਔਰ ਡੱਲੇਵਾਲ ਸਾਹਿਬ ਦੀ ਸਿਹਤ ਵਾਸਤੇ ਅਰਦਾਸ ਕਰਦੇ ਹੋਏ ਤੁਹਾਡੇ ਤੋਂ ਖੇਮਾ ਦਾ ਜੱਜਕਾਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਜੀ ਸਹੀ ਗੱਲਾਂ ਕੀ